ਇਹ ਪੁਲਿਸ ਮੁਲਾਜ਼ਮ ਉਸੇ ਹੀ ਕੰਧ ਦੇ ਪਿੱਛੇ ਖੜੇ ਹੋਏ ਘਟਨਾ ਦਾ ਜਾਇਜ਼ਾ ਲੈ ਰਹੇ ਹਨ, ਜਿਸ ਨੂੰ ਬੀਤੀ ਰਾਤ ਇੱਕ ਨੌਜਵਾਨ ਨੇ ਸੰਨ ਲਗਾ ਦਿੱਤੀ। ਜਦੋਂ ਤੜਕਸਾਰ ਲੋਕਾਂ ਨੇ ਆ ਕੇ ਟੁੱਟੀ ਹੋਈ ਕੰਧ ਨੂੰ ਦੇਖਿਆ ਤਾਂ ਸਾਰਿਆਂ ਦੇ ਹੋਸ਼ ਫਾਕਤਾ ਹੋ ਗਏ, ਜਿਸ ਤੋਂ ਬਾਅਦ ਗਲੀ ਮੁਹੱਲਿਆਂ ਦੇ ਲੋਕ ਇਕੱਠਾ ਹੋਣੇ ਸ਼ੁਰੂ ਹੋ ਗਏ। ਘਟਨਾ jalandhar ਦੇ ਫਿਲੌਰ ਦੇ ਸਤਿਗੁਰੂ ਰਵਿਦਾਸ ਅੰਮ੍ਰਿਤ ਬਾਣੀ ਭਵਨ ਦੀ ਹੈ, ਜਿੱਥੇ ਬੀਤੀ ਰਾਤ ਨੌਜਵਾਨ ਕੰਧ ਤੋੜ ਕੇ ਅੰਦਰ ਦਾਖਲ ਹੋ ਜਾਂਦਾ ਤੇ ਫਿਰ ਅੱਗੇ ਜੋ ਨੌਜਵਾਨ ਘਟੀਆ ਹਰਕਤ ਕਰਦਾ ਹੈ, ਉਹ ਦੇਖੋ ਹੁਣ ਸੀਸੀਟੀਵੀ ਕੈਮਰੇ ਦੀ ਵੀਡੀਓ ਦੇ ਵਿੱਚ।
Nurmahal road, Phillaur, Gopal colony. ਅੱਜ ਸਵੇਰੇ ਜਦੋਂ ਸਾਡੇ ਪਾਠੀ ਸਾਹਿਬਾਨ ਆਏ ਆ, ਉਹਨਾਂ ਨੇ ਦੇਖਿਆ ਕਿ ਪਿੱਛੇ ਵਾਲੀ ਕੰਧ ਪਾੜ ਕੇ ਅਤੇ ਇੱਕ ਚੋਰ ਅੰਦਰ ਐਂਟਰ ਹੋਇਆ। CCTV ਕੈਮਰੇ ਦੇ ਹਿਸਾਬ ਨਾਲ ਅਤੇ ਅੰਦਰੋਂ ਸਾਡੀ ਗੋਲਕ ਦੇ ਜੋ ਵੀ ਮਾਇਆ ਸੀ ਉਹ ਲੈ ਕੇ ਗਏ ਆ, ਇੱਕ ਸਿਲੰਡਰ ਲੈ ਕੇ ਗਏ ਆ। ਇਹ ਤੋਂ ਇਲਾਵਾ ਸਾਡੇ ਗੁਟਕਾ ਸਾਹਿਬ ਸੀਗੇ, ਉਹ ਖਿਲਾਰ ਕੇ ਗਏ ਆ ਅਤੇ ਮਹਾਰਾਜ ਜੀ ਦੇ ਸਰੂਪ ਸੀਗੇ, ਉਹਨਾਂ ਨੂੰ ਉਹਨਾਂ ਨੇ ਮਤਲਬ ਖਿਲਾਰਿਆ ਹੈਗਾ, ਤੋੜ ਭੰਨ ਕੀਤੀ ਹੈਗੀ ਉਹਨਾਂ ਦੀ। ਬਸ ਇੰਨਾ ਕੁ ਅਜੇ ਤੱਕ।
ਕੀ ਪ੍ਰਸ਼ਾਸਨ ਆ ਗਿਆ?
ਪ੍ਰਸ਼ਾਸਨ ਨੂੰ ਜਦੋਂ ਫੋਨ ਕੀਤਾ, ਪ੍ਰਸ਼ਾਸਨ ਉਸੇ ਵਕਤ 10, 15, 20 ਮਿੰਟ 'ਚ ਆ ਗਿਆ ਸੀ।
ਕੀ ਕੋਈ ਸੀਸੀਟੀਵੀ ਕੈਮਰਾ ਲੱਗਾ?
ਜੀ ਹਾਂ।
ਕੈਮਰੇ ਦੇ ਵਿੱਚ ਕੋਈ ਆਇਆ ਬੰਦਾ ਵਿਅਕਤੀ?
ਹਾਂਜੀ, ਇੱਕ ਵਿਅਕਤੀ ਆਇਆ ਜਿਹਦਾ ਮੂੰਹ ਬੰਨ੍ਹਿਆ ਹੋਇਆ ਸੀ।
ਅੱਛਾ ਅੱਛਾ, ਕੀ ਨੀਤੀ ਸੀ ਉਹਨਾਂ ਦੀ?
ਅਤੇ ਉਹਨਾਂ ਦੀ ਨੀਤੀ ਚੋਰੀ ਦੀ ਤਾਂ ਸੀ, ਉਹਦੇ ਨਾਲ ਜਿਹੜਾ ਉਹਨਾਂ ਨੇ ਬੇਅਦਬੀ ਕੀਤੀ ਆ, ਉਹ ਬਹੁਤ ਮਾੜਾ ਕੰਮ ਕੀਤਾ।
ਹਾਂਜੀ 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 ਹਾਂਜੀ। ਗੁਟਕਾ ਸਾਹਿਬ ਖਿਲਾਰੇ ਗਏ ਆ?
ਹਾਂਜੀ।
ਡਾਕਟਰ ਸਾਹਿਬ, ਇੱਕ ਗੁਰੂ ਘਰ ਦੇ ਵਿੱਚ ਚੋਰੀ ਵੀ ਹੋਈ ਆ, ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ, ਬਚਾਅ ਹੋ ਗਿਆ, ਕੀ ਕਹਿਣਾ ਚਾਹੁੰਦੇ?
ਅੱਜ ਸਵੇਰੇ ਇੱਕ ਇਨਫੋਰਮੇਸ਼ਨ ਆਈ ਸੀਗੀ ਜੀ, ਇੱਥੇ ਫਿਲੌਰ ਗੋਪਾਲ ਕਲੋਨੀ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਦਾ ਇਹ ਗੁਰਦੁਆਰਾ ਸਾਹਿਬ ਸੀਗੇ, ਉੱਥੇ ਕੰਧ ਪਿੱਛੋਂ ਪਾੜ ਕੇ ਕੋਈ ਐਂਟਰ ਕਰਿਆ ਤੇ ਉਹਦੀ ਆ ਕੇ ਅਸੀਂ ਮੁੱਢਲੇ ਤੌਰ 'ਤੇ ਤਫਤੀਸ਼ ਕੀਤੀ ਹੈ, ਜਿਹਦੇ 'ਚੋਂ ਆ ਰਿਹਾ ਕੈਮਰੇ ਚੈੱਕ ਕੀਤੇ ਨੇ, ਕੰਧ ਪਾੜ ਕੇ ਉਹਨੇ ਅੱਗੇ ਗੋਲਕ ਦੇ ਵਿੱਚੋਂ ਜਿਹੜੀ ਚੋਰੀ ਕੀਤੀ ਹੈ, ਇੱਕ ਸਿਲੰਡਰ ਹੈ ਜਿਹੜਾ ਉਹ ਇੱਥੋਂ ਉਹ ਚੱਕ ਕੇ ਲੈ ਗਿਆ।
ਹਾਂਜੀ।
ਇਹਦੀ ਤਫਤੀਸ਼ ਜਾਰੀ ਹੈ, ਅਸੀਂ ਜਲਦੀ ਚੋਰ ਨੂੰ ਫੜ ਲਾਂਗੇ ਜੀ।
ਕੀ ਸੀਸੀਟੀਵੀ ਕੈਮਰੇ ਦੀ ਫੁਟੇਜ ਆਈ?
ਹਾਂਜੀ, ਸੀਸੀਟੀਵੀ ਫੁਟੇਜ ਦੇ ਵਿੱਚ ਆਇਆ ਉਹ ਅਤੇ ਉਹ ਕੰਧ ਪਾੜ ਕੇ ਅੰਦਰ ਆਉਂਦਾ ਜਿਹੜਾ ਉਹ ਸਾਰਾ ਕਵਰ ਕੀਤਾ।
ਹਾਂਜੀ। ਹਾਂਜੀ।
ਅੱਗੇ ਗੋਲਕ 'ਚੋਂ ਚੋਰੀ ਕਰਦਾ ਜਿਹੜਾ ਉਹ ਵੀ ਸਾਰਾ ਕਵਰ ਕੀਤਾ।
ਕਿੰਨੇ ਵਿਅਕਤੀ ਲੱਗਦੇ ਵਿੱਚ?
ਅਜੇ ਮੁੱਢਲੇ ਤੌਰ 'ਤੇ ਇੱਕ ਹੀ ਦਿਖ ਰਿਹਾ ਜੀ, ਬਾਕੀ ਜੇ ਹੋਰ ਵੀ ਇਹਦੇ ਨਾਲ ਦੇ ਹੋਣਗੇ ਉਹ ਵੀ ਆਪਾਂ ਤਾਂ।
ਹਾਂਜੀ। ਕੀ ਮਨਸ਼ਾ ਸੀ ਉਹਦੀ ਸਰ, ਕੀ ਲੱਗਦਾ ਅੰਦਾਜ਼ਾ?
ਮੁੱਢਲੇ ਤੌਰ 'ਤੇ ਹੀ ਮਨਸ਼ਾ ਚੋਰੀ ਦੀ ਉਹ ਸੀਗੀ, ਉਹ ਕਲੀਅਰ ਹੋ ਰਿਹਾ ਦੇਖ ਕੇ ਸੀਸੀਟੀਵੀ ਤੋਂ ਕਾਫੀ, ਅਤੇ ਜਲਦੀ ਇਹਨੂੰ ਫੜ ਲਾਂਗੇ ਜੀ।
ਠੀਕ, thank you.
ਠੀਕ ਹੈ ਜੀ।
ਪ੍ਰਬੰਧਕ ਰਾਜਕੁਮਾਰ ਹੋਰਾਂ ਨੇ ਦੱਸਿਆ ਕਿ ਚੋਰ ਗੁਰੂ ਘਰ ਦੀ ਗੋਲਕ ਤੋੜ ਕੇ ਹਜ਼ਾਰਾਂ ਰੁਪਏ ਅਤੇ ਇੱਕ ਸਿਲੰਡਰ ਚੋਰੀ ਕਰਕੇ ਫਰਾਰ ਹੋ ਗਿਆ, ਜਿਸ ਦੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ ਤੇ ਮੌਕੇ ਤੇ ਪਹੁੰਚ ਕੇ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਅਜਿਹੇ 'ਚ ਦੇਖਣਾ ਹੋਵੇਗਾ ਕਿ ਫਰਾਰ ਹੋਏ ਚੋਰ ਨੂੰ ਪੁਲਿਸ ਕਦੋਂ ਤੱਕ ਗ੍ਰਿਫਤਾਰ ਕਰਦੀ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।